ਮੰਗਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਸਾਧ ਜਨਾਂ ਤੇ ਬਾਹਰੀ, ਸੇ ਰਹਿਣ ਇਕੇਲੜੀਆਂ। ਤਿਨ ਦੁਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜੀਆਂ। ਨਾਨਕ ਬਾਂਛੈ ਧੂੜ ਤਿਨ, ਪ੍ਰਭ ਸ਼ਰਣੀ ਦਰ ਪੜੀਆਂ। ਮੰਗਰ ਪ੍ਰਭ ਆਰਾਧਣਾ, ਬਹੁੜ ਨ ਜਨਮੜੀਆ। ਮੰਗਰ ਪ੍ਰਭ ਆਰਾਧਣਾ, ਬਹੁੜ ਨ ਜਨਮੜੀਆ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗਰੀਬ ਨਵਾਜ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਜ਼ੂਰ ਦੀ ਪਾਵਨ ਪਵਿੱਤਰ ਗੋਦ ਅੰਦਰ ਸਜ ਬੈਠੇ ਗੁਰੂ ਸਵਾਰੇ ਵਡਭਾਗੇ ਆਂ। ਸਤਿਗੁਰ ਨੇ ਕਿਰਪਾ ਕਰਕੇ ਆਪਣੇ ਸੰਗਤ ਵਿੱਚ ਸਜ ਬੈਠਣ ਦਾ ਸੁਭਾਗ ਬਖਸ਼ਿਆ। ਅੱਜ ਮੰਗਰ ਦੇ ਮਹੀਨੇ ਦੀ ਆਰੰਭਤਾ ਹੋਈ, ਜਿੱਥੇ ਸਤਿਗੁਰਾਂ ਨੇ ਸਾਡੇ ਤੇ ਦਇਆ ਤਰਸ ਕੀਤਾ, ਸਾਨੂੰ ਗੁਰਮਤਿ ਦੇ ਧਾਰਨੀ ਬਣਾਇਆ, ਪਰਮੇਸ਼ਰ ਨਾਲ ਜੋੜਿਆ। ਮਹਾਰਾਜ ਕਿਰਪਾ ਕਰਦੇ ਉਹ ਜਿਹੜਾ ਮਾਲਕ ਪਰਮੇਸ਼ਰ ਜਦੋਂ ਚਿੱਤ ਵਿੱਚ ਵਸ ਜਾਏ, ਉਹ ਦਿਨ ਉਹ ਘੜੀ ਸਫਲੀ ਹੋ ਜਾਂਦੀ ਹੈ। ਜਦੋਂ ਮਾਲਕ ਵਿਸਰ ਜਾਏ, ਦਿਨ ਤੇ ਰੁੱਤ ਜਿੰਨੀ ਮਰਜ਼ੀ ਚੰਗੀ ਹੋਵੇ, ਮਹਾਰਾਜ ਆਖਦੇ ਉਹ ਕਿਸੇ ਅਰਥ ਨਹੀਂ। ਸੋਈ ਦਿਨ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਆਓ, ਜੋ ਬਖਸ਼ਿਸ਼ ਗੁਰੂ ਅਰਜਨ ਸਾਹਿਬ ਨੇ ਅੱਜ ਦੇ ਇਸ ਪਾਵਨ ਬਚਨ ਵਿੱਚ ਕੀਤੀ ਹੈ, ਇਸ ਵਿਚਾਰ ਨਾਲ ਜੁੜੀਏ। ਸਾਰੇ ਹੀ ਸਤਿਗੁਰਾਂ ਨੂੰ ਬਾ ਅਦਬ ਸੀਸ ਝੁਕਾ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮੱਘਰ ਆਖਦੇ ਹਾਂ, ਇੱਥੇ ਸ਼ਬਦ ਵਰਤਿਆ ਮੰਗਰ ਮਾਹੇ ਸੁਹੰਦੀਆਂ। ਮੱਘਰ ਦੇ ਮਹੀਨੇ ਅੰਦਰ ਉਹ ਜੀਵ ਰੂਪ ਇਸਤਰੀਆਂ ਸੋਹਣੀਆਂ ਲੱਗਦੀਆਂ, ਹਰ ਪਿਰ ਸੰਗ ਬੈਠੜੀਆਂ, ਜਿਹੜੀਆਂ ਹਰੀ ਨਾਲ, ਪਰਮੇਸ਼ਰ ਨਾਲ ਸੰਗਤ ਕਰਕੇ ਉਸ ਪਿਆਰੇ ਰੱਬ ਨੂੰ ਆਪਣੇ ਜੀਵਨ ਅੰਦਰ ਵਸਾ ਲੈਂਦੀਆਂ ਨੇ। ਹਜ਼ੂਰ ਨੇ ਕਿਰਪਾ ਕੀਤੀ, ਸਾਰਾ ਜਿਹੜਾ ਸੰਸਾਰ ਹੈ ਉਹ ਜੀਵ ਰੂਪ ਇਸਤਰੀਆਂ ਦੇ ਰੂਪ ਵਿੱਚ ਆਪਾਂ ਉਸ ਨੂੰ ਵੇਖਦੇ ਹਾਂ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਆਖਿਆ ਇੱਕੋ ਹੀ ਪਰਮੇਸ਼ਰ ਪੁਰਖ ਹੈ, ਬਾਕੀ ਸਾਰਿਆਂ ਨੂੰ ਆਖਿਆ ਜੀਵ ਰੂਪ ਇਸਤਰੀਆਂ ਨੇ। ਇਹ ਮਹੀਨਾ ਜਿਹੜਾ ਠੰਡੇ ਮਿੱਠੇ ਰੁੱਤ ਦਾ ਆਗਾਜ਼ ਹੋਣ ਤੋਂ ਬਾਅਦ ਇਸ ਮਹੀਨੇ ਵਿੱਚ ਪ੍ਰਵੇਸ਼ ਕਰਦੇ ਹਾਂ। ਹੁਣ ਇੱਥੇ ਸਤਿਗੁਰਾਂ ਨੇ ਮਿਲਾਪ ਦੀ ਗੱਲ ਕੀਤੀ ਹੈ, ਇੱਥੇ ਮੇਲ ਦੀ ਗੱਲ ਕੀਤੀ ਹੈ, ਇੱਥੇ ਜੁੜਨ ਦੀ ਗੱਲ ਕੀਤੀ ਹੈ। ਤੇ ਜਿਹੜੇ ਜੀਵਨ ਉਸ ਪਿਆਰੇ ਨਾਲ ਜੁੜ ਜਾਂਦੇ ਆ, ਤਿਨ ਕੀ ਸੋਭਾ ਕਿਆ ਗਣੀ। ਹੁਣ ਆਖਿਆ ਉਹਨਾਂ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ, ਜਿਨ੍ਹਾਂ ਨੂੰ ਮਾਲਕ ਪ੍ਰਭੂ ਪਰਮੇਸ਼ਰ ਨੇ ਆਪਣੇ ਨਾਲ ਮੇਲ ਲਿਆ ਹੈ। ਜੇ ਸਾਹਿਬ ਮੇਲੜੀਆਂ, ਜੇ ਸਾਹਿਬ ਨੇ ਪਿਆਰੇ ਨੇ ਆਪਣੇ ਨਾਲ ਮੇਲ ਲਿਆ, ਉਹਨਾਂ ਦੀ ਸੋਭਾ ਨੂੰ ਬਿਆਨਿਆ ਨਹੀਂ ਜਾ ਸਕਦਾ। ਮਿਲਿਆ ਹੋਏ ਨਾ ਵਿਛੜੇ, ਜੇ ਮਿਲਿਆ ਹੋਈ। ਇਹ ਘਰ ਐਸਾ ਹੈ, ਜਦੋਂ ਇਹਦੇ ਨਾਲ ਮਿਲਾਪ ਹੋ ਜਾਏ, ਜਦੋਂ ਇਹਦੇ ਨਾਲ ਸਾਂਝ ਬਣ ਜਾਏ, ਆਖਿਆ ਫਿਰ ਜੀਵਨ ਵਿੱਚ ਕਦੇ ਵਿਛੋੜਾ ਨਹੀਂ ਹੁੰਦਾ। ਦੁੱਖ ਹੋਵੇ, ਸੁੱਖ ਹੋਵੇ, ਭੁੱਖ ਹੋਵੇ, ਨੀਂਦ ਹੋਵੇ, ਜਿੰਨੇ ਮਰਜ਼ੀ ਤਸੀਹੇ ਹੋਣ, ਜਿਹਦਾ ਪਰਮੇਸ਼ਰ ਨਾਲ ਮਿਲਾਪ ਹੋ ਗਿਆ ਉੱਥੇ ਫਿਰ ਵਿਛੋੜਾ ਨਹੀਂ ਹੈ। ਜੋ ਦਿਲ ਮਿਲਿਆ ਸੋ ਮਿਲ ਰਹਿਆ, ਮਿਲਿਆ ਕਹੀਐ ਰੇ ਸੋਈ, ਜੇ ਬਹੁਤੇਰਾ ਲੋਚੀਐ ਬਾਤੀ ਮੇਲ ਨਾ ਹੋਈ। ਆਖਿਆ ਜਿਹੜਾ ਉਸ ਪਿਆਰੇ ਨਾਲ ਅੰਦਰਲੇ ਇਸ ਰੂਪ ਕਰਕੇ, ਅੰਦਰਲੇ ਨਿਖਾਰ ਕਰਕੇ, ਅੰਦਰਲੀ ਮੈਲ ਧੋ ਕੇ ਉਹਦੇ ਚਰਨਾਂ ਨਾਲ ਜੁੜ ਗਿਆ, ਉੱਥੇ ਫਿਰ ਕਦੇ ਵਿਛੋੜਾ ਨਹੀਂ ਹੈ। ਫਿਰ ਉਹਨਾਂ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ। ਵੇਖੋ ਕਿੰਨੇ ਖੇੜੇ ਵਿੱਚ ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਆਖਿਆ ਵੀ ਤਨ ਤੇ ਮਨ ਹਰ ਵੇਲੇ ਚੜ੍ਹਦੀ ਕਲਾ ਵਿੱਚ ਖੇੜੇ ਵਿੱਚ ਰਹਿੰਦਾ ਹੈ, ਕਿਉਂਕਿ ਸੰਗਤ ਕੀਤੀ ਨਾ ਸਾਧ ਦੀ। ਤੇ ਇਹ ਸ਼ਬਦ ਵਰਤਿਆ ਵੀ ਸਹੇਲੜੀਆਂ, ਸਾਜਨ, ਸਹੇਲੀ, ਪਿਆਰਾ, ਇਹ ਸਾਰੇ ਸ਼ਬਦ ਪਿਆਰ ਦੀ ਮੂਰਤ ਦੇ ਆ। ਜਿਹੜੀ ਗੱਲ ਕਿਸੇ ਹੋਰ ਨਾਲ ਨਾਲ ਸਾਂਝੀ ਕੀਤੀ ਜਾ ਸਕੇ, ਉਹ ਫਿਰ ਆਪਣੇ ਅਜ਼ੀਜ਼ ਨਾਲ, ਆਪਣੇ ਮਿੱਤਰ ਨਾਲ ਜਾਂ ਮਾਈਆਂ ਭੈਣਾਂ ਆਪਣੀਆਂ ਸਹੇਲੀਆਂ ਨਾਲ ਕਰਦੀਆਂ। ਉਸ ਪਰਮੇਸ਼ਰ ਮਾਲਕ ਨੂੰ ਆਪਣਾ ਅਜੀਜ਼ ਬਣਾਇਆ, ਸੱਜਣ ਬਣਾਇਆ, ਸਹੇਲੀ ਦੇ ਰੂਪ ਵਿੱਚ ਵੇਖਿਆ, ਫਿਰ ਉਹਦੇ ਨਾਲ ਦੁੱਖ ਤੇ ਸੁੱਖ ਸਾਂਝਾ ਕੀਤਾ। ਆਖਿਆ, ਸਾਹਿਬ ਮੇਰਾ ਦੁੱਖ ਵੀ ਤੇਰੇ ਕੋਲ ਹੈ ਤੇ ਮੇਰਾ ਸੁੱਖ ਵੀ ਤੇਰੇ ਕੋਲ ਹੈ। ਤਿੰਨ ਦੁੱਖ ਨਾ ਕਬਹੂ ਉਤਰੈ, ਸੇ ਜੰਮ ਕੇ ਵਸ ਪੜੀਆਂ। ਉਹਦੇ ਤੋਂ ਬਾਅਦ ਫਿਰ ਮਹਾਰਾਜ ਨੇ ਕਿਰਪਾ ਕੀਤੀ ਵੀ ਜਿਹੜੇ ਉਸ ਮਾਲਕ ਦੇ ਮਿਲਾਪ ਵਿੱਚ ਆ, ਉਹਨਾਂ ਦਾ ਤਨ ਤੇ ਮਨ ਖਿੜਿਆ ਰਹਿੰਦਾ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆਂ, ਤਿੰਨ ਦੁੱਖ ਨਾ ਕਬਹੂ ਉਤਰੈ, ਸੇ ਜੰਮ ਕੇ ਵਸ ਪੜੀਆਂ। ਜਿਹੜੇ ਗੁਰੂ ਤੋਂ, ਪਰਮੇਸ਼ਰ ਤੋਂ, ਸਾਧ ਤੋਂ ਬਿਨਾਂ ਨੇ, ਹਜ਼ੂਰ ਨੇ ਆਖਿਆ ਉਹ ਇਕੱਲੇ ਹੋ ਜਾਂਦੇ ਆ। ਤੇ ਜਦੋਂ ਇਕੱਲਪੁਣੇ ਦੀ ਗੱਲ ਮਹਾਰਾਜ ਨੇ ਬਾਣੀ 'ਚ ਕੀਤੀ ਨਾ, ਆਖਿਆ ਇਕੱਲਾ ਕਿਉਂ ਹੋਇਆ, ਵੱਖਰਾ ਕਿਉਂ ਹੋਇਆ? ਕਿਉਂਕਿ ਉਹਦੇ ਅੰਦਰ ਉਹ ਗੁਣ ਨਹੀਂ ਆਏ ਜਿਹੜੇ ਮਾਲਕ ਦੇ ਮਿਲਾਪ ਵਾਸਤੇ ਲੋੜੀਂਦੇ ਸਨ। ਮਾਲਕ ਤੇ ਬੀਜ ਪਾ ਕੇ, ਫਸਲ ਬੀਜ ਕੇ ਚਲਿਆ ਗਿਆ ਤੇ ਫਿਰ ਉਸ ਖੇਤ ਵਿੱਚੋਂ ਸਾਰੇ ਬੂਟੇ ਉੱਗ ਪਏ। ਉਹਨੇ ਪਰਵਰਿਸ਼ ਕੀਤੀ, ਉਹਨੇ ਪਾਲਣਾ ਪੋਸ਼ਣਾ ਕੀਤੀ, ਪਰ ਜਦੋਂ ਅਖੀਰ ਆਈ, ਜਿਨ੍ਹਾਂ ਬੂਟਿਆਂ ਨੂੰ ਫਲ ਲੱਗਾ ਸੀ ਉਹਨਾਂ ਨੂੰ ਉਸ ਵੱਢਿਆ, ਗਾਹਿਆ, ਉਹਦੀ ਫਸਲ ਆਪਣੇ ਘਰ ਲੈ ਗਿਆ। ਜਿਨ੍ਹਾਂ ਬੂਟਿਆਂ ਨੂੰ ਫਲ ਨਹੀਂ ਸੀ ਲੱਗਾ, ਉਹ ਖੇਤ ਵਿੱਚ ਹੀ ਖਲੋਤੇ ਰਹਿ ਗਏ।
ਤਿਲ ਦੇ ਬੂਟੇ ਦੀ ਉਦਾਹਰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਸਾ ਕੀ ਵਾਰ ਵਿੱਚ ਦਿੱਤੀ ਹੈ। ਆਖਿਆ, ਜਿਨ੍ਹਾਂ ਤਿਲਾਂ ਨੂੰ ਬੀਜ ਤਿਲ ਲੱਗੇ, ਕਿਸਾਨ ਨੇ ਉਹ ਵੱਢ ਲਏ, ਬਾਕੀ ਖੇਤ ਵਿੱਚ ਦੁਹੇਲੇ ਰਹਿ ਗਏ, ਉਹਨਾਂ ਨੂੰ ਕਿਸੇ ਹੱਥ ਨਹੀਂ ਪਾਇਆ। ਜਿਹੜੇ ਸਾਧ ਤੋਂ ਗੁਰੂ ਤੋਂ ਬਾਹਰੀ ਹੋ ਜਾਂਦੇ ਆ, ਮਹਾਰਾਜ ਕਹਿੰਦੇ ਉਹ ਇਕੱਲੇ ਹੋ ਜਾਂਦੇ ਆ। ਇਸੇ ਤਰ੍ਹਾਂ ਇਹ ਜੀਵਨ ਹੈ, ਜਿਸ ਵੇਲੇ ਵਿਛੜਦਾ ਹੈ, ਤਿਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੇ ਵਸ ਪੜੀਆਂ। ਵਿਕਾਰਾਂ ਦੇ ਜਮਾਂ ਦੇ ਵਸ ਵਿੱਚ ਪੈ ਗਏ, ਦੁੱਖ ਹੁਣ ਕਦੇ ਉਤਰ ਨਹੀਂ ਸਕਦਾ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਉਹ ਸੁਚੇਤ ਆ, ਉਹ ਚੜ੍ਹਦੀ ਕਲਾ ਵਿੱਚ ਆ, ਜਿਨ੍ਹਾਂ ਨੇ ਆਪਣੇ ਮਾਲਕ ਪ੍ਰਭੂ ਨੂੰ ਰਾਵਿਆ ਹੈ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਉਹਨਾਂ ਦੇ ਕੰਠ ਨਾਲ ਉਹ ਮਾਲਕ ਦਾ ਮਿਲਾਪ, ਉਹ ਹੀਰੇ ਤੇ ਮੋਤੀ, ਉਹ ਸ਼ਬਦ, ਉਹ ਸਿੱਖਿਆ ਹਿਰਦੇ 'ਚ ਵਸ ਗਈ, ਜਿਹੜਾ ਉਪਦੇਸ਼ ਉਸ ਪਿਆਰੇ ਨੇ ਦਿੱਤਾ ਸੀ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ। ਨਾਨਕ ਉਹਨਾਂ ਦੀ ਧੂੜ ਮੰਗਦਾ ਹੈ ਜੋ ਉਸ ਮਾਲਕ ਪ੍ਰਭੂ ਦੇ ਦਰ ਤੇ ਪ੍ਰਵਾਨ ਹੋਏ ਆ। ਤਿਤ ਸਰਵਰੜੈ ਭਈ ਲਿਨ ਵਾਸਾ, ਪਾਣੀ ਪਾਵਕ ਤਿਨੈ ਕੀਆ, ਪੰਕਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸ਼ਰਨਾ, ਜਿਨ ਤੂੰ ਨਾਹੀ ਵਿਸਰਿਆ। ਉਹਨਾਂ ਦੀ ਸ਼ਰਨ ਵਿੱਚ ਜਿਨ੍ਹਾਂ ਨੂੰ ਮਾਲਕ ਪ੍ਰਭੂ ਕਦੇ ਨਹੀਂ ਭੁੱਲਦਾ। ਅਖੀਰ ਤੇ ਸਾਹਿਬ ਕਿਰਪਾ ਕੀਤੀ, ਮੰਗਰ ਪ੍ਰਭ ਆਰਾਧਣਾ ਬੌੜ ਨ ਜਨਮੜੀਆ। ਮੱਘਰ ਦੇ ਮਹੀਨੇ 'ਚ ਉਸ ਮਾਲਕ ਨੂੰ ਚੇਤੇ ਕਰ, ਤਾਂ ਕਿ ਤੇਰਾ ਜਿਹੜਾ ਜਨਮ ਹੈ ਉਹ ਫਿਰ ਕਦੇ ਇਹਨਾਂ ਵਿਕਾਰਾਂ ਵਿੱਚ ਨਾ ਹੋਵੇ, ਇਹਨਾਂ ਵਿਕਾਰਾਂ ਤੋਂ ਜੀਵਨ ਬਚ ਜਾਏ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਕਿਰਪਾ ਅੱਜ ਦੇ ਇਸ ਪਾਵਨ ਬਚਨ ਵਿੱਚ ਕੀਤੀ ਹੈ।
ਜੋ ਮਾਝ ਰਾਗ ਵਿੱਚ ਸਤਿਗੁਰਾਂ ਦਾ ਬਚਨ ਹੈ। ਤੁਖਾਰੀ ਰਾਗ ਵਿੱਚ ਵੀ ਜਦੋਂ ਆਪਾਂ ਦਰਸ਼ਨ ਕਰਾਂਗੇ, ਮੰਗਰ ਮਾਹ ਭਲਾ ਹਰ ਗੁਣ ਅੰਕ ਸਮਾਵੇ। ਵੇਖੋ ਭਾਵ ਇਹੀ ਹੈ, ਸ਼ਬਦ ਗੁਰੂ ਨਾਨਕ ਸਾਹਿਬ ਦੇ ਆ। ਜਿਸ ਜੀਵ ਰੂਪ ਇਸਤਰੀ ਦੇ ਹਿਰਦੇ 'ਚ ਮਾਲਕ ਵਸਿਆ, ਉਹਨੂੰ ਮਹੀਨਾ ਚੰਗਾ ਲੱਗਾ, ਉਹਨੂੰ ਦਿਨ ਚੰਗਾ ਲੱਗਾ, ਉਹਨੂੰ ਉਹ ਘੜੀ ਚੰਗੀ ਲੱਗੀ। ਗੁਣਵੰਤੀ ਗੁਣ ਰਵੈ ਮੈਂ ਪਿਰ ਨਿਹਚਲ ਭਾਵੇ। ਮੈਨੂੰ ਉਹ ਮਾਲਕ ਭਾ ਗਿਆ, ਉਹਨੂੰ ਚੇਤੇ ਕੀਤਾ, ਉਹਦੇ ਗੁਣ ਆਪਣੇ ਜੀਵਨ 'ਚ ਵਸਾਏ। ਨਿਹਚਲ ਚਤਰ ਸੁਜਾਨ ਵਿਧਾਤਾ ਚੰਚਲ ਜਗਤ ਸੁਭਾਇਆ। ਸਾਰਾ ਸੰਸਾਰ ਭਾਵੇਂ ਨਾਸ਼ਵੰਤ ਹੈ, ਪਰ ਉਹ ਤੇ ਨਿਹਚਲ ਹੈ, ਉਹ ਸਿਆਣਾ ਹੈ, ਉਹ ਸਿਰਜਣਹਾਰ ਹੈ, ਉਹ ਮਾਲਕ ਵਿਧਾਤਾ ਹੈ। ਗਿਆਨ ਧਿਆਨ ਗੁਣ ਅੰਕ ਸਮਾਣੇ ਪ੍ਰਭ ਭਾਣੇ ਤਾਂ ਪਾਇਆ। ਗੀਤ ਨਾਦ ਕਵਿਤ ਕਵੈ ਸੁਣ RAM ਨਾਮ ਦੁਖ ਭਾਗੈ। ਨਾਨਕ ਸਾ ਧਨ ਨਾ ਪਿਆਰੀ ਅਬ ਭਗਤੀ ਪਿਰ ਆਗੇ। ਆਖਿਆ ਸਾਹਿਬ ਤੇਰੀ ਭਗਤੀ ਜੀਵਨ ਦਾ ਆਧਾਰ ਬਣੇ। ਗੁਰੂ ਕਿਰਪਾ ਕਰੇ, ਸਭਨਾਂ ਦੀ ਹਾਜ਼ਰੀ ਸੇਵਾਦਾਰ ਪ੍ਰਵਾਨ ਕਰੇ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।